ਗੁਰਲਾਬ ਸਿੰਘ ਵੱਲੋਂ ਲਾਏ ਗਏ ਸੰਗੀਨ ਇਲਜ਼ਾਮਾਂ ਬਾਰੇ ਅਸੀਂ ਆਮ ਆਦਮੀ ਪਾਰਟੀ ਦਾ ਪੱਖ ਵੀ ਜਾਣਿਆ, ਕਿਉਂਕਿ Chakde TV ਹਮੇਸ਼ਾ ਨਿਰਪੱਖ ਪੱਤਰਕਾਰਿਤਾ ਕਰਦਾ ਏ। ਇਸੇ ਲਈ ਅਸੀਂ ਪਾਰਟੀ ਦੇ ਪੰਜਾਬ ਵਿੱਚ ਮੀਡੀਆ ਟੀਮ ਦੇ ਕੋਆਰਡੀਨੇਟਰ ਨਾਲ ਗੱਲਬਾਤ ਕੀਤੀ। ਮਨਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਦੇ ਜ਼ਰੀਏ ਜੁੜੇ ਅਤੇ ਅਸੀਂ ਉਹਨਾਂ ਤੋਂ ਪੁੱਛਿਆ ਕਿ ਨਵਦੀਪ ਦਾ ਜ਼ਿਕਰ ਗੁਰਲਾਬ ਸਿੰਘ ਨੇ ਕੀਤਾ ਹੈ, ਨਾਲ ਹੀ ਮਾਨ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਗਈ ਹੈ। ਇਸ ਬਾਰੇ ਆਮ ਆਦਮੀ ਪਾਰਟੀ ਦੇ ਕੋਆਰਡੀਨੇਟਰ ਮਨਜੀਤ ਸਿੰਘ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਵਦੀਪ ਤੇ ਭਗਵੰਤ ਮਾਨ ਦੀ ਕਾਲ ਡਿਟੇਲਸ ਕਢਾ ਕੇ ਦੇਖ ਲਓ। ਮੈਂ ਫੈਮਿਲੀ ਦਾ ਮੈਂਬਰ ਹਾਂ ਭਗਵੰਤ ਦਾ। ਨਵਦੀਪ ਨਾਲ ਬਹੁਤ ਚਿਰ ਪਹਿਲਾਂ, ਲੋਕ ਸਭਾ ਚੋਣ ਇਲੈਕਸ਼ਨ ਤੋਂ ਪਹਿਲਾਂ ਹੀ ਉਹਦੇ ਨਾਲ ਆਲਮੋਸਟ ਕੱਟ ਆਫ ਸੀਗਾ। ਨਵਦੀਪ ਕਦੇ ਮਿਲਿਆ ਵੀ ਹੋਵੇ ਮਾਨ ਸਾਹਿਬ ਨੂੰ ਪਿਛਲੇ ਸਮੇਂ 'ਤੇ, ਦੱਸ ਦਿਓ ਜੀ, ਇਹ ਦੱਸ ਦੇਵੇ ਉਹ। ਤੁਹਾਡੇ ਨਾਂ ਤੇ ਮੈਂ ਕੀ ਕਰੀ ਜਾਂਦਾ, ਜੇ ਤੁਹਾਡੇ ਥੱਲੇ ਵਾਲਾ ਸਟਾਫ ਜਾਂ ਕੋਈ ਉਹ ਕਰੀ ਜਾਂਦਾ, ਉਹ ਅਲੱਗ ਗੱਲ ਹੈ। ਜੇ ਤੁਹਾਡੇ ਧਿਆਨ 'ਚ ਜੇ ਕਦੇ ਕੋਈ ਆ ਜਾਂਦਾ, ਜੇ ਤੁਸੀਂ ਉਹਦੇ ਤੇ ਐਕਸ਼ਨ ਨਹੀਂ ਲੈਂਦੇ ਤਾਂ ਤੁਸੀਂ ਗਿਲਟੀ ਹੋ। ਉਸ ਬੰਦੇ ਨੇ, ਠੀਕ ਹੈ ਨਾ, ਉਸ ਬੰਦੇ ਨੇ ਕਦੇ ਕਿਹਾ ਹੋਵੇ
ਜੀ।
ਇਹ ਬੰਦਾ ਸੀ ਜਿਹੜਾ ਰੋ ਰੋ ਕੇ ਕਹਿ ਕੇ ਗਿਆ ਸੀ ਕਿ ਭਗਵੰਤ ਮਾਨ ਨੂੰ ਮੇਰੇ ਘਰੇ ਭੇਜ ਦਿਓ ਜੀ ਇੱਕ ਵਾਰ, ਮੇਰੀ ਇੱਜ਼ਤ ਦਾ ਸਵਾਲ ਹੈ, ਨਹੀਂ ਤਾਂ ਮੈਂ ਸੁਸਾਈਡ ਕਰ ਲਊਂਗਾ। ਭਗਵੰਤ ਨੂੰ ਸਪੈਸ਼ਲ ਪਾਰਟੀ ਨੇ, ਮੈਨੂੰ ਪਤਾ ਸਾਡਾ ਉੱਤੇ ਕਿਤੇ ਹੋਰ ਜਾਣ ਦਾ ਪ੍ਰੋਗਰਾਮ ਸੀ, ਸਪੈਸ਼ਲ ਇਹਨੂੰ ਇਹਦੇ ਘਰੇ ਬ੍ਰੇਕਫਾਸਟ ਤੇ ਭੇਜਿਆ ਵੀ ਚੱਲ ਯਾਰ ਪੁਰਾਣਾ ਵਰਕਰ ਹੈ, ਠੀਕ ਹੈ ਨਾ, ਤਾਂ ਕਾਹਨੂੰ ਉਹ ਕਰਨਾ। ਟਿਕਟ ਨਹੀਂ ਇਹਨੂੰ ਜਦੋਂ ਮਿਲੀ ਸੀ ਨਾ, ਟਿਕਟ ਦੂਜੇ ਦੀ ਅਨਾਉਂਸ ਹੋ ਗਈ ਸੀ। ਸਾਰੀ ਮਸਲਾ ਤਾਂ ਟਿਕਟ ਦਾ ਹੈ ਜੀ।
ਜੀ।
ਜਿਹੜਾ ਬੰਦਾ ਟਿਕਟ ਲਈ ਆਇਆ ਸੀ ਉਹ ਰਹਿ ਨਹੀਂ ਸਕਦਾ ਪਾਰਟੀ 'ਚ, ਉਹਨੇ ਕੁਛ ਨਾ ਕੁਛ ਏਦਾਂ ਹੀ ਕਰਨਾ।
ਜੀ।
ਨਾਲੇ 1 ਲੱਖ ਰੁਪਇਆ, 1 ਲੱਖ ਰੁਪਇਆ, can you believe it? 1 lakh ਰੁਪਇਆ ਅਸੀਂ ਉਹਨੂੰ ਕਹਿ ਹੁਣ ਕਿਉਂ ਦੇ ਰਹੇ ਆ ਇਸ ਮੌਕੇ ਤੇ ਆ ਕੇ? ਤੇਰੇ ਕੋਲ ਬਹੁਤ ਟਾਈਮ ਸੀ, ਤੇਰੇ ਕੋਲ ਫਾਲੋ ਅਪ ਕਰਨ ਦਾ ਟਾਈਮ ਸੀ ਸ਼ਿਕਾਇਤ ਦਾ, ਹਾਂਜੀ?
ਹੂੰ ਹੂੰ।
ਤੂੰ ਉਦੋਂ ਕਿਉਂ ਨਹੀਂ ਦਿੱਤੀ? ਹੁਣ ਕੀ ਹੈ? ਹੁਣ ਤਾਂ 2 ਦਿਨ ਬਾਅਦ ਇਲੈਕਸ਼ਨ ਹੈ। ਤੂੰ ਜੇ ਸੱਚਾ ਸੁੱਚਾ ਸੀ, ਤੂੰ ਇਹਨੂੰ ਉਸੇ ਟਾਈਮ ਤੇ ਕਿਉਂ ਨਹੀਂ, ਇਹ ਅੱਜ ਤੁਹਾਨੂੰ ਕਿਉਂ ਯਾਦ ਆ ਗਏ ਇਹ ਜਿਹੇ ਇਲਜ਼ਾਮ? ਇਹਦੇ ਪਿੱਛੇ ਸੁਖਬੀਰ ਸਿੰਘ ਬਾਦਲ ਸਿੱਧਾ ਸਿੱਧਾ ਇਨਵੋਲਵ ਹੈ। ਇਹਦੀਆਂ ਹਰ ਰੋਜ਼ ਮੀਟਿੰਗਾਂ ਮਨਪ੍ਰੀਤ ਇਹਦੀ ਹਰਸਿਮਰਤ ਦੇ ਪੀਏ ਨਾਲ ਹੋ ਰਹੀਆਂ ਨੇ ਕੰਟੀਨਿਊਟੀ ਚ ਹਰ ਲਾ ਇਹਦੀਆਂ। NRI Punjab ਦੇ ਆ ਜੀ, NRI ਕੋਈ ਬਾਹਰੋਂ ਥੋੜਾ ਹੈ। ਜਿਨ੍ਹਾਂ ਦੀ ਵੋਟ ਨਹੀਂ ਹੈਗੀ ਉਹਨਾਂ ਕੋਲ ਵੀਜ਼ਾ ਹੈਗਾ ਜੀ। ਅਦਰ ਸਟੇਟਸ ਦਾ ਜਿਹੜਾ ਹੈਗਾ ਉਹ ਉਹਨਾਂ ਤੇ ਜੇ ਕੋਈ ਕਿਸੇ ਦਾ ਇੱਥੇ ਕਾਰੋਬਾਰ ਨਹੀਂ ਹੈਗਾ ਤਾਂ ਉਹ ਅੰਦਰ ਚਲੇ ਜਾਣ।